ਭਾਜੀ, ਕੀ ਮਾਮਲਾ ਜੀ ਕਿਹੜਾ ਤੁਸੀਂ ਰੋਡ ਤੇ ਖੜੇ ਅੱਜ?
ਭਾਈ, ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਸੀਗੀ। ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਤਨਾਮਪੁਰੇ ਇਤਲਾਹ ਕਰਨ ਕਿ ਇਹ ਇੱਥੇ ਇੱਦਾਂ ਦਾ ਕੋਈ ਬੰਦਾ ਹੈ ਵੀ ਉਹ ਪਿਆ, ਉਹਨੂੰ ਕਿੱਥੇ ਲੈ ਕੇ ਜਾਣਾ। ਉਹ ਕਹਿੰਦੇ ਜੀ ਆਪਣੇ ਕਮੇਟੀ ਘਰ ਦੱਸੋ। ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਸਿਵਲ ਦੱਸੋ। ਭਾਈ, ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ। ਜੋ ਇੱਥੇ ਦੀਆਂ ਸਰਕਾਰਾਂ ਦੇ ਹਾਲਾਤ ਆ, ਕੁਝ ਨਹੀਂਗਾ ਬੰਦੇ ਲਈ। ਇਹਨਾਂ ਨੇ ਇੱਕ ਕੁੱਤਾ ਮਰਿਆ, ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ। ਥਾਣੇ ਵਾਲੇ ਗੇੜੀਆਂ ਪਾਈ ਜਾਂਦੇ ਆ। ਜੇ ਅਸੀਂ 112 ਤੇ ਕੀਤੀ ਕਾਲ, ਉਹ ਕਹਿਣ ਡੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ। ਜੇ ਉਹ ਆਏ, ਉਹ ਕਹਿੰਦਾ ਸਾਡਾ ਸਦਰ ਏਰੀਆ, ਸਾਡਾ ਨਹੀਂ ਏਰੀਆ ਪੈਂਦਾ। ਕੀ ਕੋਈ ਬੰਦੇ ਦੀ ਇੱਥੇ ਵੈਲਿਊ ਹੈ ਨਹੀਂ ਗੀ? ਬੰਦਾ ਕੀ ਉਹਦਾ ਕੁੱਤੇ ਦੇ ਬਰਾਬਰ ਵੀ ਨਹੀਂ ਗਾ ਇਹਨਾਂ ਨੇ ਸਮਝਿਆ।
ਤੇ ਕਿੰਨੇ ਵਜੇ ਦੀ ਡੈਥ ਹੋਈ ਹੈ ਭਾਜੀ ਇਹਨਾਂ ਦੀ?
ਇਹ ਸਵੇਰ ਦੀ 10:30, 11 ਵਜੇ ਦੀ ਏਦਾਂ ਹੀ ਲਾਸ਼ ਪਈ ਆ। ਅਸੀਂ ਸਾਰੇ ਪਾਸੇ ਜਾਏ ਆ, ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਆ।
ਤੇ 3 ਵੱਜ ਗਏ ਆ, ਹਜੇ ਤੱਕ ਸਤਨਾਮਪੁਰੇ ਕੋਈ ਆਇਆ?
ਭਾਜੀ ਆ ਰਿਹਾ। ਅਸੀਂ ਸਾਰਿਆਂ ਦੇ ਕੋਲ ਜਾਏ ਆ।
ਇਹ ਮਹੱਲਾ ਕਿਹੜਾ ਪੈਂਦਾ ਭਾਜੀ?
ਇਹ ਮਹੱਲਾ ਸੰਤੋਖਪੁਰਾ ਪੈਂਦਾ ਜੀ, ਥਾਣਾ ਸਤਨਾਮਪੁਰਾ ਆ। ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ, ਮੁੰਸ਼ੀ ਸਾਹਿਬ ਕਹਿੰਦੇ ਜੀ ਸਾਡਾ ਕੋਈ ਰੋਲਾ ਨਹੀਂ ਗਾ ਇਹਦੇ ਵਿੱਚ।
ਅੱਛਾ ਜੀ।
ਹਾਂਜੀ।
ਕੌਣ ਸੀ ਮੁੰਸ਼ੀ, ਪਤਾ ਤੁਹਾਨੂੰ ਕੌਣ ਆ ਬੰਦੇ ਉਹ?
ਨਾਮ ਨਹੀਂ ਪਤਾ ਜੀ। ਮੇਨ ਮੁੰਸ਼ੀ ਉੱਥੇ ਹੈ ਨਹੀਂ ਸੀਗਾ ਮੁਕੇਸ਼, ਤੇ ਛੋਟਾ ਮੁੰਸ਼ੀ ਸੀਗਾ ਬੈਠਾ ਕੋਈ ਉੱਥੇ ਮੁੰਡਾ। ਉਹਨੇ ਸਾਨੂੰ ਕਿਹਾ ਕਿ ਸਾਡਾ ਨਹੀਂ ਕੋਈ ਵੀ ਇੱਥੇ ਬਣਦਾ।
ਮਤਲਬ ਉਹਨਾਂ ਨੇ ਸਹੀ ਗਾਈਡ ਨਹੀਂ ਕੀਤਾ ਤੁਹਾਨੂੰ?
ਨਹੀਂ ਭਾਈ, ਉਹਨਾਂ ਨੇ, ਅਸੀਂ ਕੰਪਲੇਂਟ ਲੈ ਕੇ ਗਏ ਸੀ, ਕੰਪਲੇਂਟ ਤੱਕ ਨਹੀਂ ਉਹਨਾਂ ਨੇ ਲਈ।
ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਮੱਲਾ ਸੰਤੋਖਪੁਰਾ ਜੀ।
ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ, ਇਹ ਕੀ ਮਾਮਲਾ ਹੈ?
ਇਹ ਲਵਾਰਸ ਆਪਣੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮਹੱਲੇ 'ਚ, ਕਦੀ ਪੁਲ ਤੇ ਚੱਲ ਜਾਣਾ, ਕਦੀ ਕਵਾਨਾ, ਕਿੱਧਰ ਵੀ ਘੁੰਮਦਾ ਰਹਿੰਦਾ ਹੁੰਦਾ ਸੀ ਇਹ। ਇੱਥੇ ਰੋਟੀ ਪਾਣੀ ਸਾਰੇ ਦਿੰਦੇ ਨੇ ਦੁਕਾਨ ਦੇ ਮੂਹਰੇ ਜਿੱਥੇ ਰਹਿੰਦਾ ਸੀਗਾ। ਇਹ ਪੂਰਾ ਹੋ ਗਿਆ ਅੱਜ।
ਤੇ ਬੋਡੀ ਸਭ ਤੋਂ ਪਹਿਲਾਂ ਕਿਹਨੇ ਦੇਖੀ?
ਸਭ ਤੋਂ ਪਹਿਲਾਂ ਆਪਾਂ ਹੀ ਦੇਖੀ ਮਹੱਲੇ ਦੇ ਜਿੱਦਾਂ।
ਕਿੰਨੇ ਕੁ ਵਜੇ ਦੀ ਡੈਥ ਹੋਈ ਹੈ ਇਹ?
ਇਹ 10:30 ਵਜੇ ਨਾਲ, 11 ਕੁ ਵਜੇ ਨਾਲ ਹੋ ਗਈ ਸੀ।
ਤੇ ਕਿੰਨਾ ਟਾਈਮ ਹੋ ਗਿਆ ਹੁਣ?
ਹੁਣ ਤਾਂ ਕਾਫੀ ਟਾਈਮ ਹੋ ਗਿਆ, ਜਦ ਦੇ ਅਸੀਂ ਲੱਗੇ ਆ, ਸੰਸਕਾਰ ਦਾ ਸਾਰਾ ਸਮਾਨ ਲੈ ਕੇ ਆਂਦਾ ਆ।
3 ਵੱਜ ਗਏ ਆ, ਕੋਈ ਪੁਲਿਸ ਵਾਲੇ ਨਹੀਂ ਆਏ ਮੌਕੇ ਤੇ?
ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ?
ਸੂਚਨਾ ਦਿੱਤੀ, ਉਹ ਕਹਿੰਦੇ ਕਮੇਟੀ ਘਰ ਜਾਓ, ਉੱਥੇ ਹੀ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਕਮੇਟੀ ਘਰ ਗਏ, ਉਹ ਕਹਿੰਦੇ ਸਿਵਲ ਹਸਪਤਾਲ ਜਾਓ, ਸਿਵਲ ਹਸਪਤਾਲ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਹੁਣ ਦੱਸੋ ਕਿੱਥੇ ਜਾਈਏ?
ਏਰੀਆ ਕਿਹਦਾ ਪੈਂਦਾ ਇਹ ਥਾਣੇ ਦਾ? ਏਰੀਆ ਕਿਹਦਾ ਪੈਂਦਾ?
ਆਪਣਾ ਸਦਰ, ਇੱਥੇ ਸੀੜੀ ਪੈਂਦਾ ਇੱਧਰ ਸਤਨਾਮਪੁਰ।
ਤੇ ਸਤਨਾਮਪੁਰੇ ਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ?
ਕੀਤਾ ਉੱਥੇ, ਉਹ ਕਹਿੰਦੇ ਸਾਡੀ, ਕਹਿੰਦੇ ਹੈ ਨਹੀਂ ਕਾਰ, ਉੱਧਰ ਜਾਓ।
ਤੇ ਜਿਹੜੇ ਸਦਰ ਵਾਲੇ ਆਏ ਸੀ, ਇਹ ਕੀ ਕਰਨ ਆਏ ਸੀਗੇ?
ਇਹ ਵੀ ਉੱਦੇ ਬਸ ਗੇੜੀ ਮਾਰ ਕੇ ਚਲੇ ਗਏ ਜੀ।
ਡੈੱਡ ਬੋਡੀ ਕੋਈ ਨਹੀਂ ਚੱਕ ਕੇ ਲੈ ਕੇ ਗਿਆ?
ਕੋਈ ਨਹੀਂ ਚੱਕ ਕੇ ਜੀ।
ਇਹ ਬਾਬਾ ਉੱਥੇ ਰਹਿੰਦਾ ਕਿੱਥੇ ਆ? ਇਹ ਕੋਈ ਘਰ ਹੈਗਾ ਇਹਦਾ?
ਕੋਈ ਘਰ ਬਾਰ ਨਹੀਂ, ਪਤਾ ਨਹੀਂ ਕਿੱਥੇ ਦਾ ਆ। ਇੱਥੇ ਤਾਂ ਜਿੱਦਾਂ ਮਹੱਲੇ 'ਚ ਘੁੰਮਦਾ ਹੁੰਦਾ ਸੀਗਾ।
ਕਿੰਨੇ ਟਾਈਮ ਤੋਂ ਘੁੰਮਦਾ ਸੀਗਾ ਇਹ ਬਾਬਾ?
ਘੱਟੋ ਘੱਟ 3-4 ਸਾਲ ਹੀ ਹੋ ਗਏ ਇੱਥੇ ਘੁੰਮਦੇ ਨੂੰ ਜੀ।
ਠੀਕ ਆ।
ਲਵਾਰਸ ਹੀ ਆ ਉੱਧਰ।
ਤੇ ਹਜੇ ਤੱਕ ਡੈੱਡ ਬੋਡੀ ਇੱਥੇ ਹੀ ਆ?
ਇੱਥੇ ਹੀ ਆ ਜੀ।
ਸਰ, ਤੁਸੀਂ ਸਤਨਾਮਪੁਰੇ ਥਾਣੇ ਤੋਂ ਆਏ ਆ, ਕੀ ਮਾਮਲਾ ਜੀ?
ਸਾਨੂੰ ਇੱਕ ਟੈਲੀਫੋਨ ਆਇਆ ਸੀ, ਇੱਕ ਡੈੱਡ ਬੋਡੀ ਸੰਤੋਖਪੁਰੇ ਮਹੱਲੇ ਦੇ ਬਾਹਰ ਪਈ ਹੈ। ਉਹ ਲੈ ਕੇ ਅਸੀਂ ਮੋਰਚਰੀ ਦੇ ਸਿਵਲ ਹਸਪਤਾਲ ਰਖਾ ਦਿੱਤੀ ਹੈ। ਉਹਨੂੰ 72 ਘੰਟੇ ਤੱਕ ਹਸਪਤਾਲ ਰੱਖਿਆ ਜਾਊਗਾ ਮੋਰਚਰੀ ਵਿੱਚ, ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਪਛਾਣ ਪਤਾ ਲੱਗੀ ਬੰਦੇ ਦੀ ਕੌਣ?
ਪਛਾਣ ਨਹੀਂ ਲੱਗੀ, ਪਰ ਅਨਨੋਨ ਡੈੱਡ ਬੋਡੀ।
ਹਾਂਜੀ ਡਾਕਟਰ ਸਾਹਿਬ, ਇੱਕ ਡੈੱਡ ਬੋਡੀ ਆਈ ਹੈ ਜੀ, ਕੀ ਮਾਮਲਾ ਹੈ ਸਾਰਾ?
ਇਹ ਕਰੀਬਨ 4, 3:45 ਵਜੇ ਇੱਕ ਸਤਨਾਮਪੁਰੇ ਦੇ ਮੁਲਾਜ਼ਮ ASI rank ਦੇ ਇੱਕ ਅਨਨੋਨ ਡੈੱਡ ਬੋਡੀ ਲੈ ਕੇ ਆਏ, ਜਿਹਦੀ ਉਮਰ ਕਰੀਬਨ 60 ਤੋਂ 65 ਸਾਲ ਹੈ, ਤੇ ਉਹ ਅਸੀਂ ਮੋਰਚਰੀ ਰਖਾ ਕੇ ਅਗੇਤਰੀ ਕਾਰਵਾਈ ਲਈ ਪੁਲਿਸ ਨੂੰ ਦੱਸ ਦਿੱਤਾ ਗਿਆ।
ਕੋਈ ਸਰ ਸੱਟ ਚੋਟ ਤਾਂ ਨਹੀਂ ਹੈਗੀ ਕੋਈ ਬਜ਼ੁਰਗ ਦੇ?
ਨਹੀਂ, ਇਹੋ ਜਿਹਾ ਬਾਅਦ ਚੋਂ ਪਤਾ ਲੱਗਿਆ, ਪੋਸਟਮਾਰਟਮ ਕਰਕੇ ਹੀ ਪਤਾ ਲੱਗ ਰਿਹਾ ਸਾਰੀ ਚੀਜ਼।
ਠੀਕ ਹੈ।